ਅੱਜ ਬਣਾਵਾਂਗੇ ਜੀ ਅਸੀਂ ਕੱਦੂ ਦਾ ਰਾਇਤਾ। ਕੱਦੂਕਸ ਕਰਕੇ, ਉਬਾਲ ਕੇ। ਗਰਮੀ ਵਿੱਚ ਬਹੁਤ ਸਵਾਦ ਲੱਗਦਾ ਤੇ ਬਹੁਤ ਹੀ ਜ਼ਿਆਦਾ ਠੰਡਾ ਵੀ ਹੁੰਦਾ ਗਾ, ਗਰਮੀ ਨਹੀਂ ਲੱਗਣ ਦਿੰਦਾ ਸਾਨੂੰ। ਅਸੀਂ ਹੁਣ ਕੁੱਕਰ ਦੇ ਵਿੱਚ ਪਾ ਕੇ ਇੱਕ ਵਿਸਲ ਲਗਾਵਾਂਗੇ ਤੇ ਇਹਦੇ ਵਿੱਚ ਅਸੀਂ ਪਾਣੀ ਨਹੀਂ ਪਾਉਣਾ। ਇਹ ਅਸੀਂ ਦਹੀਂ ਦੇ ਵਿੱਚ ਪਾਉਣ ਵਾਸਤੇ ਜੀਰੇ ਨੂੰ ਨਾ ਤਵੇ 'ਤੇ ਭੁੰਨੀ ਜਾਂਦੇ ਹਾਂ। ਤਵੇ 'ਤੇ ਇਸ ਤਰ੍ਹਾਂ ਕਰਕੇ ਇਸ ਨੂੰ ਭੁੰਨ ਲਾਂਗੇ ਤੇ ਦਹੀਂ ਦੇ ਵਿੱਚ, ਰਾਇਤੇ ਦੇ ਵਿੱਚ, ਕੱਦੂ ਵਾਲਾ ਚਾਹੇ ਬੂੰਦੀ ਵਾਲਾ ਚਾਹੇ ਕੋਈ ਮਰਜ਼ੀ ਰਾਇਤਾ ਹੋਵੇ, ਉਹਦੇ ਵਿੱਚ ਅਸੀਂ ਜੀਰੇ ਨੂੰ ਭੁੰਨ ਕੇ ਪਾਉਂਦੇ ਹਾਂ, ਤਾਂ ਜੀਰੇ ਦਾ ਬਹੁਤ ਹੀ ਵਧੀਆ ਟੇਸਟ ਆਉਂਦਾ ਹੈਗਾ। ਇਹ ਸਾਡਾ ਜੀਰੇ ਨੂੰ ਭੁੰਨਣ ਦਾ ਤਰੀਕਾ ਹੈਗਾ, ਦੇਸੀ ਸਟਾਈਲ ਹੈ ਸਾਡਾ। ਇਸ ਤਰ੍ਹਾਂ ਅਸੀਂ ਇੱਕ ਕੱਪੜੇ ਦੇ ਨਾਲ, ਪੌਣੇ ਦੇ ਨਾਲ ਜੀਰੇ ਨੂੰ ਇਸ ਤਰ੍ਹਾਂ ਭੁੰਨ ਲੈਣੇ। ਬਹੁਤ ਜ਼ਿਆਦਾ ਇਹ ਮਚਾਉਣਾ ਨਹੀਂ ਹੈਗਾ। ਦੇਖੋ, ਸਾਡਾ ਜੀਰਾ ਹੁਣ ਭੁੱਜ ਚੁੱਕਿਆ। ਹੁਣ ਅਸੀਂ ਇਸ ਨੂੰ ਚਕਲੇ ਦੇ ਉੱਤੇ ਪਾ ਕੇ ਨਾ ਪੀਸ ਲਾਂਗੇ, ਬਰੀਕ ਕਰ ਲਾਂਗੇ ਬੇਲਣੇ ਦੇ ਨਾਲ। ਇਸ ਤਰ੍ਹਾਂ ਅਸੀਂ ਬੇਲਣੇ ਦੇ ਨਾਲ ਇਸ ਨੂੰ ਬਰੀਕ। ਇਹ ਅਸੀਂ ਜੀਰਾ ਪਾਊਡਰ ਤਿਆਰ ਕਰਿਆ ਹੈਗਾ, ਘਰ ਵਿੱਚ ਹੀ ਅਸੀਂ ਤਿਆਰ ਕਰਦੇ ਇਸ ਤਰ੍ਹਾਂ ਦੇਸੀ ਤਰੀਕੇ ਨਾਲ। ਰਾਇਤੇ ਦੇ ਵਿੱਚ ਪਾਉਣ ਵਾਸਤੇ ਜੀਰਾ ਪਾਊਡਰ ਤਿਆਰ ਕਰਿਆ। ਇਹ ਦੇਖੋ, ਅਸੀਂ ਦਹੀਂ ਹੈ ਜਿਹੜਾ ਕੀ ਹੈ, ਇਸ ਨੂੰ ਫੈਂਟ ਲਿਆ। ਪਹਿਲਾਂ ਸਾਡਾ ਦਹੀਂ ਇਸ ਤਰ੍ਹਾਂ ਦਾ ਸੀਗਾ, ਗਾੜ੍ਹਾ ਦਹੀਂ ਸੀਗਾ। ਹੁਣ ਇਹਨੂੰ ਅਸੀਂ ਫੈਂਟ ਕੇ ਇਸ ਤਰ੍ਹਾਂ ਬਣਾ ਲਿਆ। ਇੱਕ ਸਾਰ ਕਰਤਾ ਇਹਨੂੰ। ਹੁਣ ਅਸੀਂ ਇਹਦੇ ਵਿੱਚ ਆਹ ਕੱਦੂ ਪਾਵਾਂਗੇ, ਜਿਹੜਾ ਅਸੀਂ ਕੱਦੂਕਸ ਕਰਿਆ ਹੋਇਆ ਕੱਦੂ ਹੈ। ਇਹਨੂੰ ਅਸੀਂ ਉਬਾਲ ਲਿਆ ਸੀਗਾ। ਦੇਖੋ, ਇਹਦਾ ਵੀ ਬੈਟਰ ਵਧੀਆ ਬਣਿਆ।
ਲੋ ਜੀ, ਸਾਡਾ ਇਹ ਘੀਏ ਦਾ ਜਿਹੜਾ ਰਾਇਤਾ ਇਹ ਬਣ ਕੇ ਤਿਆਰ ਹੈਗਾ। ਇਹਦੇ ਵਿੱਚ ਅਸੀਂ ਟੇਸਟ ਦੇ ਮੁਤਾਬਕ ਨਮਕ ਮਿਰਚ ਪਾਵਾਂਗੇ ਤੇ ਜਿਹੜਾ ਹੁਣ ਅਸੀਂ ਜੀਰਾ ਭੁੰਨਿਆ ਸੀਗਾ, ਉਹ ਪਾਵਾਂਗੇ ਅਸੀਂ ਇਹਦੇ ਵਿੱਚ। ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਉਂਦਾ ਜੀਰੇ ਦਾ। ਤੇ ਥੋੜ੍ਹੀਆਂ ਲਾਲ ਮਿਰਚਾਂ, ਬਾਕੀ ਜੇ ਕਿਸੇ ਨੂੰ ਜ਼ਿਆਦਾ ਲੋੜ ਹੋਵੇ ਜ਼ਿਆਦਾ, ਤੇ ਥੋੜ੍ਹਾ ਜਿਹਾ ਇਹਦੇ ਵਿੱਚ ਅਸੀਂ ਨਮਕ ਪਾਵਾਂਗੇ। ਇਹ ਸਾਡਾ ਦੇਖੋ ਤਿਆਰ ਆ ਸਾਡਾ ਘੀਏ ਦਾ ਰਾਇਤਾ ਬਣ ਕੇ। ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਸਾਡੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ।